ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਜੀ ਸਾਰੇ? ਤਾਂ ਲਓ ਜੀ, ਅੱਜ ਮੈਂ ਬਣਾਵਾਂਗੀ ਅੰਮ੍ਰਿਤਸਰ ਦੇ ਮਸ਼ਹੂਰ ਤਿੱਖੇ ਖੱਟੇ ਮਿੱਠੇ ਲੱਡੂ। ਤੇ ਉਹਦੇ ਲਈ ਦੇਖੋ, ਇੱਧਰ ਮੈਂ ਲਈ ਹੈ ਦਾਲ, ਉੜਦ ਦੀ ਦਾਲ ਔਰ ਚਨੇ ਦੀ। ਇੱਕ ਕੌਲੀ ਉੜਦ ਦੀ ਦਾਲ ਸੀ ਔਰ ਅੱਧੀ ਕੌਲੀ ਸੀਗੀ ਚਨੇ, ਦਲੇ ਚਨੇ। ਤੇ ਮੈਂ ਰਾਤ ਨੂੰ ਭਿਉਂ ਕੇ ਰੱਖਤੇ ਸੀ, ਤਾਂ ਹੁਣ ਮੈਂ ਇਹਨਾਂ ਨੂੰ ਪੀਸ ਲਾਂਗੀ। ਪਾਣੀ ਇਹਦੇ ਚੋਂ ਕੱਢ ਕੇ ਤਾਂ ਦਾਲ ਨੂੰ ਪੀਸ ਲੈਂਦੇ ਆ ਪਹਿਲਾਂ, ਗ੍ਰਾਈਂਡਰ 'ਚ ਗ੍ਰਾਈਂਡ ਕਰ ਲੈਂਦੇ ਆ। ਗਾਇਸ, ਲਓ ਜੀ, ਥੋੜਾ ਜਿਹਾ ਪਾ ਦਿੰਦੇ ਆ ਇਹਦੇ 'ਚ ਨਮਕ ਤੇ ਹੁਣ ਇਸ ਨੂੰ ਗ੍ਰਾਈਂਡ ਕਰ ਲੈਂਦੇ ਆ। ਸੋ ਗਾਇਸ, ਚੈੱਕ ਕਰਦੇ ਆ। ਲਓ ਜੀ, ਪੇਸਟ ਬਣ ਕੇ ਰੈਡੀ ਆ। ਤੇ ਹੁਣ ਆਪਾਂ ਇਹਨੂੰ ਨਾ ਇੱਕ ਸਪੂਨ ਦੀ ਹੈਲਪ ਦੇ ਨਾਲ ਇਹਦੇ ਲੱਡੂ ਬਣਾਵਾਂਗੇ। ਉਧਰ ਮੈਂ ਰਿਫਾਈਨਡ ਆਇਲ ਗਰਮ ਹੋਣਾ ਰੱਖਤਾ ਹੈ, ਤੇ ਤੁਸੀਂ ਚਲੋ ਜੀ ਬਣੇ ਰਹੋ ਮੇਰੇ ਨਾਲ, ਤੁਹਾਨੂੰ ਦਿਖਾਵਾਂਗੇ ਅੱਗੇ ਕੀ ਕਰਨਾ ਹੈ। ਸੋ ਗਾਇਸ, ਦੇਖੋ, ਇਸ ਤਰ੍ਹਾਂ ਦਾ ਪੇਸਟ ਹੋਣਾ ਚਾਹੀਦਾ, ਨਾ ਜ਼ਿਆਦਾ ਥਿੱਕ ਔਰ ਨਾ ਜ਼ਿਆਦਾ ਲੂਜ਼। ਦੇਖੋ, ਇਸ ਤਰ੍ਹਾਂ ਹੋਣਾ ਚਾਹੀਦਾ। ਤੇ ਚਲੋ ਫਿਰ ਸਪੂਨ ਦੀ ਹੈਲਪ ਦੇ ਨਾਲ ਹੀ ਆਪਾਂ ਬਣਾਵਾਂਗੇ ਲੱਡੂ। ਸੋ ਗਾਇਸ, ਜਦ ਤੱਕ ਰਿਫਾਈਨਡ ਆਇਲ ਥੋੜਾ ਗਰਮ ਹੋਰ ਹੁੰਦਾ ਤੇ ਤਦ ਤੱਕ ਮੈਂ ਤੁਹਾਨੂੰ ਆਪਣਾ ਬਣਾ ਕੇ ਦਿਖਾਵਾਂਗੀ ਇਹਦੀ ਚਟਨੀ। ਤੇ ਲਓ ਜੀ, ਇੱਧਰ ਮੈਂ ਪਾਣੀ ਰੱਖਿਆ, ਇਹਦੇ ਵਿੱਚ ਇਮਲੀ ਪਾਵਾਂਗੀ ਥੋੜੀ, ਤੇ ਕਿਉਂਕਿ ਗਰਮ ਕਰਕੇ ਪਾਣੀ ਆਪਾਂ ਕਰਾਂਗੇ ਤੇ ਇਮਲੀ ਜਲਦੀ ਹੋ ਜਾਏਗੀ। ਚਲੋ, ਤੇ ਜਦ ਤੱਕ ਇਹ ਹੋ ਰਹੀ ਹੈ ਇਮਲੀ, ਤਦ ਤੱਕ ਲੱਡੂ ਬਣਾਉਂਦੇ ਆ, ਤਿਆਰ ਕਰਦੇ ਆ। ਆਰਾਮ ਨਾਲ ਰੱਖਣਾ ਹੈ ਤਾਂ ਕਿ ਗੋਲ ਬਣ ਜਾਏ। ਤੁਸੀਂ ਚਾਹੋ ਤਾਂ ਹੱਥ ਨਾਲ ਵੀ ਬਣਾ ਸਕਦੇ ਹੋ। ਇੱਧਰ ਸਾਡਾ ਇਮਲੀ ਦਾ ਵੀ ਪਾਣੀ ਹੋ ਗਿਆ ਹੈ, ਤਾਂ ਇਹਨੂੰ ਵੀ ਠੰਡਾ ਹੋਣ ਲਈ ਰੱਖ ਦਿੰਦੇ ਆ। ਸੋ ਗਾਇਸ, ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ, ਪਲੀਜ਼ ਜ਼ਰੂਰ ਦੱਸਿਆ ਕਰੋ। ਔਰ ਅਗਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਬਣਾਉਣ ਲਈ। ਤੇ ਲਓ, ਇਸ ਨੂੰ ਜਦ ਤੱਕ ਬਰਾਊਨ ਨਹੀਂ ਹੁੰਦੇ, ਇਸ ਨੂੰ ਪਕਾਵਾਂਗੇ। ਤਾਂ ਲਓ ਜੀ, ਜਦ ਤੱਕ ਸਾਡੇ ਲੱਡੂ ਹੋ ਰਹੇ ਆ, ਤਦ ਤੱਕ ਚਟਨੀ 'ਚ ਪਾਉਣ ਲਈ ਆਪਾਂ ਇੱਕ ਪਿਆਜ਼, ਮੂਲੀ ਔਰ ਬੀਟ ਰੂਟ ਕੱਟ ਲੈਂਦੇ ਹਾਂ। ਤੇ ਸਭ ਤੋਂ ਪਹਿਲਾਂ ਮੂਲੀ ਨੂੰ ਕੱਟ ਦਿੰਦੇ ਹਾਂ ਲੰਬੇ ਲੰਬੇ ਪੀਸਿਸ ਵਿੱਚ, ਇਸ ਤਰ੍ਹਾਂ ਕੱਟਣੀ ਆ, ਦੇਖੋ।
ਦੇਖੋ, ਇਸ ਤਰ੍ਹਾਂ ਮੂਲੀ ਕੱਟਣੀ, ਤਾਂ ਇਸੇ ਤਰ੍ਹਾਂ ਪਿਆਜ਼ ਔਰ ਬੀਟਰੂਟ ਵੀ ਕੱਟਣਾ। ਸੋ ਗਾਇਜ਼, ਲਓ ਜੀ, ਇੱਧਰ ਲੱਡੂ ਹੋ ਗਏ ਨੇ, ਦੇਖੋ ਬਰਾਊਨ ਹੋ ਚੁੱਕੇ ਆ ਤੇ ਇਹਨਾਂ ਨੂੰ ਹੁਣ ਆਪਾਂ ਕੱਢ ਲੈਂਦੇ ਆ। ਤਾਂ ਇਸੇ ਤਰ੍ਹਾਂ ਸਾਰੇ ਲੱਡੂ ਬਣਾ ਲਾਂਗੇ ਤੇ ਦੂਸਰੀ ਸਾਈਡ ਮੈਂ ਤੁਹਾਨੂੰ ਚਟਨੀ ਵੀ ਬਣਾ ਕੇ ਦਿਖਾਵਾਂਗੀ ਇਹਦੀ। ਚਟਨੀ ਕੀ, ਲਓ ਜੀ, ਖਟਾਈ। ਤੇ ਲੱਡੂ ਇਸੇ ਤਰ੍ਹਾਂ ਸਾਰੇ ਬਣਾ ਕੇ ਆਪਾਂ ਕੱਢ ਲੈਂਦੇ ਹਾਂ। ਸੋ ਲਓ ਜੀ, ਇੱਧਰ ਪਿਆਜ਼, ਮੂਲੀ ਔਰ ਬੀਟਰੂਟ ਕੱਟ ਲਿਆ ਇਸ ਤਰ੍ਹਾਂ ਲੰਬੇ ਲੰਬੇ ਪੀਸਿਸ 'ਚ। ਤੇ ਤੁਸੀਂ ਕੱਦੂਕਸ਼ ਵੀ ਕਰ ਸਕਦੇ ਹੋ, ਬਟ ਇਸ ਤਰ੍ਹਾਂ ਕੱਟਣ ਨਾਲ ਵਧੀਆ ਲੱਗਦਾ। ਤੇ ਲਓ ਜੀ, ਹੁਣ ਤਿੰਨ ਚਾਰ ਹਰੀਆਂ ਮਿਰਚਾਂ ਕੱਟਾਂਗੀ ਔਰ ਥੋੜ੍ਹਾ ਜਿਹਾ ਹਰਾ ਧਨੀਆ। ਲਓ ਜੀ, ਧਨੀਆ ਵੀ ਕੱਟ ਲਿਆ ਤੇ ਹੁਣ ਮੈਂ ਹਰੀਆਂ ਮਿਰਚਾਂ ਕੱਟਾਂਗੀ ਤਿੰਨ ਬਰੀਕ ਬਰੀਕ। ਤੇ ਇੱਧਰ ਮੈਂ ਇਮਲੀ ਵੀ ਆਪਣਾ ਲੈ ਲਿਆ, ਇਮਲੀ ਦਾ ਪਾਣੀ ਵੀ, ਉਹਦੇ ਵਿੱਚ ਜੋ ਵੀ ਜਾਲੀ ਵਗੈਰਾ, ਬੀਜ ਵਗੈਰਾ ਸੀ ਨਿਕਾਲ ਕੇ ਤੇ ਉਹਨੂੰ ਛਾਣ ਲਿਆ ਸੀ। ਤੇ ਚਲੋ ਹੁਣ ਮੈਂ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੀ। ਤੇ ਵਿੱਚ ਲਾਲ ਮਿਰਚ ਵੀ ਪਾਵਾਂਗੇ, ਇਸ ਕਰਕੇ ਥੋੜ੍ਹੀਆਂ ਹੀ ਪਾਣੀਆਂ ਨੇ ਹਰੀਆਂ ਮਿਰਚਾਂ। ਅਗਰ ਤਿੱਖੀ ਹੈ ਤਾਂ ਇੱਕ ਪਾਓ, ਅਗਰ ਨਹੀਂ ਤਿੱਖੀ ਤਾਂ ਤਿੰਨ ਚਾਰ ਪਾ ਦਿਓ। ਇਹ ਤਿੱਖੀਆਂ ਨਹੀਂ ਸੀ, ਇਸ ਕਰਕੇ ਮੈਂ ਤਿੰਨ ਪਾ ਰਹੀ ਹਾਂ। ਸੋ ਗਾਇਜ਼, ਲਓ ਜੀ, ਸਾਰਾ ਕੁਝ ਰੈਡੀ ਆ। ਇੱਧਰ ਸਾਡੇ ਲੱਡੂ ਵੀ ਸਾਰੇ ਬਣ ਚੁੱਕੇ ਆ ਤੇ ਇੱਧਰ ਜੋ ਵੀ ਆਪਾਂ ਇਮਲੀ ਦੇ ਪਾਣੀ ਦੇ ਵਿੱਚ ਐਡ ਕਰਨਾ ਹੈ, ਸਾਰਾ ਕੁਝ ਕਟਿੰਗ ਕਰ ਲਿਆ ਹੈ। ਤੇ ਹੁਣ ਇੱਧਰ ਇਮਲੀ ਨੂੰ ਛਾਣ ਕੇ ਤਾਂ ਉਹਦੀ ਜਾਲੀ ਵਗੈਰਾ ਕੱਢ ਕੇ ਪਾਣੀ ਲੈ ਲਿਆ ਸੀ। ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਮੈਂ ਪਾਵਾਂਗੀ ਥੋੜ੍ਹਾ ਜਿਹਾ ਫੂਡ ਕਲਰ, ਕਿਉਂਕਿ ਇਹਦੇ ਨਾਲ ਕਲਰ ਬਹੁਤ ਵਧੀਆ ਆਉਂਦਾ ਆ। ਉੱਧਰ ਪਾਇਆ ਹੋਇਆ ਸੀ ਜਦੋਂ ਮੈਂ ਅੰਮ੍ਰਿਤਸਰ ਖਾਧੇ ਸੀ। ਤਾਂ ਨੈਕਸਟ ਇਹਦੇ ਵਿੱਚ ਪਾ ਦਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ ਪਾਊਡਰ। Then ਇਹ 'ਚ ਪਾਵਾਂਗੇ ਹੁਣ ਆਪਣਾ ਕਾਲਾ ਨਮਕ ਪਿਸਿਆ ਹੋਇਆ, ਦੇਖੋ। ਤੇ ਉਸ ਤੋਂ ਬਾਅਦ ਪਾ ਦਾਂਗੇ ਵਾਈਟ ਵਾਲਾ ਨਮਕ, ਫਿਰ ਪਾ ਦਾਂਗੇ ਇਹਦੇ ਵਿੱਚ ਲਾਲ ਮਿਰਚ ਪਾਊਡਰ। ਤੇ ਹੁਣ ਇਹਦੇ 'ਚ ਪਾ ਦਾਂਗੇ ਥੋੜ੍ਹਾ ਜਿਹਾ ਧਨੀਆ ਪਾਊਡਰ। ਸੋ ਲਓ ਜੀ, ਇਹਨਾਂ ਲਾਸਟ ਵਿੱਚ ਪਾਵਾਂਗੇ 1 ਚਮਚ ਸ਼ੱਕਰ। ਤੁਸੀਂ ਚੀਨੀ ਪਾਉਣਾ ਚਾਹੋ, ਉਹ ਵੀ ਪਾ ਸਕਦੇ ਹੋ, ਕਿਉਂਕਿ ਫੇਰ ਹੀ ਖੱਟੀ ਮਿੱਠੀ ਬਣੇਗੀ। ਤੇ ਇਹਨਾਂ ਨੂੰ, ਸੋ ਹੁਣ ਇਹਦੇ ਵਿੱਚ ਪਾ ਦਾਂਗੇ ਬੀਟਰੂਟ, ਹਰੀ ਮਿਰਚ, ਧਨੀਆ ਔਰ ਪਿਆਜ਼। ਇਸ ਤਰ੍ਹਾਂ ਹੀ ਕੱਟਣੇ ਤੁਸੀਂ ਲੰਬੇ ਲੰਬੇ, ਵਧੀਆ ਲੱਗਦੇ ਆ। ਤੇ ਇੱਧਰ ਲਈ ਹੈਗੀ ਆ ਮੂਲੀ। ਲਓ ਜੀ, ਸਾਰਾ ਕੁਝ ਪਾਤਾ ਤੇ ਚੈੱਕ ਕਰੋ।
ਤੇ ਇਹਦੇ ਨਾਲ ਹੀ ਖਾਣੇ ਨੇ ਲੱਡੂ। ਤੇ ਇਸ ਤਰ੍ਹਾਂ ਬਣਾਉਂਦੇ ਆ ਅੰਮ੍ਰਿਤਸਰ 'ਚ। ਗਾਇਸ, ਚੈੱਕ ਕਰੋ, ਇਸੇ ਤਰ੍ਹਾਂ ਨਾ ਅੰਮ੍ਰਿਤਸਰ ਦੇ ਵਿੱਚ ਬਣਦੇ ਨੇ। ਦੇਖੋ, ਬੀਟਰੂਟ, ਪਿਆਜ਼ ਔਰ ਮੂਲੀ ਲਈ ਆ। ਤੇ ਹੁਣ ਤੁਹਾਨੂੰ ਸਰਵ ਕਰਕੇ ਦਿਖਾਉਂਦੇ ਆ। ਤੇ ਲਓ ਜੀ, ਇੱਧਰ ਲੈ ਲਿਆ ਬਾਉਲ, ਇਹਦੇ ਵਿੱਚ ਪਾਓ ਲੱਡੂ। ਸੋ ਗਾਇਸ, ਇਸੇ ਤਰ੍ਹਾਂ ਬਣਦੇ ਨੇ ਆਪਣੇ ਦਹੀਂ ਭੱਲੇ। ਇਹਨਾਂ ਦੇ ਜਿਹੜੇ ਲੱਡੂ ਬਣਾਏ ਨੇ, ਇਹਨਾਂ ਨੂੰ ਪਾਣੀ 'ਚ ਭਿਉਂ ਦਿਓ ਤਾਂ ਇਹਦੇ ਦਹੀਂ ਭੱਲੇ ਬਣ ਜਾਣਗੇ। ਤੇ ਲਓ, ਸੋ ਤੁਸੀਂ ਵੀ ਘਰ ਵਿੱਚ ਟਰਾਈ ਕਰਕੇ ਜ਼ਰੂਰ ਦੇਖਣਾ। ਔਰ ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਇਹਦਾ ਟੇਸਟ ਨਾ ਬਹੁਤ ਹੀ ਵਧੀਆ ਹੁੰਦਾ, ਬਹੁਤ ਜ਼ਿਆਦਾ ਟੇਸਟੀ ਹੁੰਦੇ ਆ ਇਹ। ਤੁਸੀਂ ਖਾ ਕੇ ਇੱਕ ਵਾਰ ਜ਼ਰੂਰ ਦੇਖਣਾ ਬਣਾ ਕੇ। ਤੇ ਮੈਂ ਤਾਂ ਅੰਮ੍ਰਿਤਸਰ ਜਿੰਨੀ ਵਾਰ ਜਾਂਦੀ ਨਾ ਖਾਂਦੀ ਹਾਂ, ਤਾਂ ਮੈਂ ਸੋਚਿਆ ਕਿ ਕਿਉਂ ਨਾ ਘਰ 'ਚ ਹੀ ਟਰਾਈ ਕਰਾਂ। ਤੇ ਲਓ ਜੀ, ਚਲੋ ਜੀ, ਸਾਡੇ ਲੱਡੂ ਰੈਡੀ ਨੇ। ਕਿਸ ਕਿਸ ਨੇ ਖਾਣਾ ਹੈ, ਜਲਦੀ ਜਲਦੀ ਦੱਸੋ ਔਰ ਜਲਦੀ ਜਲਦੀ ਆਓ ਖਾਣ ਲਈ। ਔਰ ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਔਰ ਫੁੱਲ ਵੀਡੀਓ ਵਾਚ ਕਰੋ। ਤੇ ਲਓ ਜੀ, ਲੱਡੂ ਬਣ ਗਏ ਨੇ। ਲਓ ਜੀ, ਕਿਸ ਕਿਸ ਨੇ ਖਾਣਾ ਹੈ, ਜਲਦੀ ਆ ਜਾਓ। ਸੋ ਲਓ ਜੀ, ਲੱਡੂ ਬਣ ਕੇ ਰੈਡੀ ਨੇ। ਤੇ ਇੱਧਰ ਦੇਖੋ, ਇਹ ਵਾਲੀ ਚਟਨੀ ਬਣਾਉਂਦੇ ਨੇ ਉਹ। ਦੇਖ ਲਓ, ਟੈਕਸਚਰ ਦੇਖੋ। ਇੱਧਰ ਮੈਂ ਸਰਵ ਕੀਤੇ ਨੇ ਤੇ ਇੱਧਰ ਲੱਡੂ ਬਣੇ ਨੇ। ਤੇ ਇਹ ਜਿਹੜੇ ਨੇ, ਇਹਨੂੰ ਹੀ ਭੱਲੇ ਕਹਿੰਦੇ ਆ। ਆਪਾਂ ਆਪਣਾ ਦਹੀਂ ਦੇ ਵਿੱਚ ਪਾ ਕੇ ਬਣਾਓ ਤਾਂ ਇਹ ਭੱਲੇ ਬਣ ਜਾਂਦੇ ਨੇ, ਤੇ ਇਹ ਖੱਟੀ ਮਿੱਠੀ ਚਟਨੀ 'ਚ ਬਣਾਓ ਤਾਂ ਇਹ ਖੱਟੇ ਮਿੱਠੇ ਤਿੱਖੇ ਲੱਡੂ ਬਣਦੇ ਨੇ। ਸੋ ਚਟਪਟੇ ਲੱਡੂ ਸਾਡੇ ਰੈਡੀ ਨੇ ਤੇ ਤੁਹਾਨੂੰ ਬਾਹਰ ਦਾ ਵੈਦਰ ਵੀ ਦਿਖਾਵਾਂਗੀ। ਲਓ ਜੀ, ਚੈੱਕ ਕਰੋ, ਕੱਲ੍ਹ ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਸੀ, ਬਟ ਅੱਜ ਇੰਨੀ ਜ਼ਿਆਦਾ ਧੁੱਪ, ਵੈਸੇ ਬੱਦਲ ਵੀ ਹੋਏ ਆ ਦੇਖੋ। ਤੇ ਗੁਰੂ ਘਰ ਦੇ ਦਰਸ਼ਨ ਕਰ ਲਓ। ਸੋ ਲਓ ਜੀ, ਖਿੜਕੀ ਚੋਂ ਹੀ ਮੈਂ ਐਵੇਂ ਗੁਰੂ ਘਰ ਦੇ ਦਰਸ਼ਨ ਕਰ ਲੈਂਦੀ ਹਾਂ ਔਰ ਫਿਰ ਬਾਅਦ 'ਚ ਹੀ ਕੁਛ ਬਣਾਉਂਦੀ ਹਾਂ। ਤੇ ਚਲੋ ਜੀ, ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਫਿਰ ਤੁਹਾਡੇ ਨਾਲ ਨਵੀਂ ਵੀਡੀਓ ਲੈ ਕੇ ਆਵਾਂਗੇ। ਔਰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਔਰ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.